ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਾਈ Abhiraj dairy farm ਦੇ ਵਿੱਚ ਜੀ। ਅੱਜ ਦੀ ਵੀਡੀਓ ਪਿੰਡ ਬੋਤਲ ਵਾਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਤੋਂ ਕਵਰ ਕਰ ਰਹੇ ਹਾਂ ਬਾਈ ਜੀ। ਅੱਜ ਤੁਹਾਡੇ ਸਾਹਮਣੇ ਬਾਈ ਜੀ ਦੋ ਵੱਛੀਆਂ, ਇੱਕ ਬੂਰਾ ਕੱਟਾ, ਤੇ ਵੀਰੇ ਨੇ ਤਿੰਨ ਨਗ ਸੇਲ ਕਰਨੇ ਆ। ਤੇ ਦੇਖ ਲਓ ਵੀਰੇ, ਬਹੁਤ ਵਧੀਆ ਜਾਨਵਰ ਆ, ਬੂਰਾ ਕੱਟਾ ਵਾ। ਇਹ ਵੀਰੇ ਬੂਰਾ ਕੱਟਾ ਤਾਂ ਆਪਾਂ ਨੂੰ ਪਤਾ ਹੀ ਆ, ਬਹੁਤ ਅੱਜ ਕੱਲ੍ਹ ਘੱਟ ਹੀ ਮਿਲਦਾ। ਤੇ ਦੰਦੋਂ ਵੀ ਖੀਰਾ ਹੀ ਆ ਤੇ ਦੋ ਵੱਛੀਆਂ ਵਾ। ਤੇ ਬਾਕੀ ਜਾਣਕਾਰੀ ਵੀਰੇ ਆਪਾਂ ਬਾਈ ਤੋਂ ਲੈ ਕੇ ਦਿੰਦੇ ਹਾਂ। ਅੱਜ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਅੱਛਾ ਵੀਰੇ, ਆਪਣਾ ਪਿੰਡ ਬੋਲ ਦੇ।
ਪਿੰਡ ਬੋਤਲ ਵਾਲਾ ਵੀਰੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਾ।
ਤਹਿਸੀਲ? ਜ਼ਿਲ੍ਹਾ? ਠੀਕ ਆ, ਉਹਦਾ ਨੰਬਰ ਬੋਲ ਦਿਓ ਬਾਈ।
ਨੰਬਰ ਵੀਰੇ 97184 45211।
ਠੀਕ ਹੈ ਵੀਰੇ। ਅੱਛਾ ਵੀਰੇ, ਮੈਨੂੰ ਪਹਿਲਾਂ ਇਹਦੇ ਕੱਟੇ ਦੀ ਜਾਣਕਾਰੀ ਦੇ ਦੇ, ਕਿੱਦਾਂ ਵੀਰੇ ਇਹਦਾ?
ਇਹ ਕੱਟਾ ਵੀਰੇ 10 ਮਹੀਨੇ ਦੀ ਉਮਰ ਆ।
ਠੀਕ ਹੈ ਜੀ।
ਠੀਕ ਆ।
ਹਾਂਜੀ। ਦੰਦੋਂ ਕਿਵੇਂ ਆ?
ਤੇ ਦੰਦੋਂ ਖੀਰਾ ਹੀ ਆ ਵੀਰੇ।
ਦੰਦੋਂ ਖੀਰਾ ਹੀ ਆ। ਵੀਰੇ ਕੋਈ ਮਾਂ ਦਾ ਰਿਕਾਰਡ ਹੈਗਾ ਇਹਦਾ, ਕਿਵੇਂ ਆ?
ਮਾਂ ਵੀਰੇ ਉਹਦੇ ਬਾਹਰ ਹੀ ਖੜੀ ਆ।
ਅੱਛਾ, ਮਾਂ ਬਾਹਰ ਖੜੀ ਆ। ਕਿੰਨਾ ਕੁ ਦੁੱਧ ਤੇ ਚੱਲੀ ਹੋਈ ਹੈ ਮਾਂ?
ਹੈ ਵੀਰੇ, ਮਾਂ ਦਾ ਦੁੱਧ ਹੈਗਾ 15 ਕਿਲੋ ਵੀਰੇ।
ਠੀਕ ਆ, ਠੀਕ ਆ। ਕਿੰਨੇ ਟਾਈਮ ਦਾ ਇਹ?
ਇਹ ਹੋਊਗਾ 10 ਮਹੀਨੇ ਦਾ ਵੀਰੇ।
ਠੀਕ ਆ, ਠੀਕ ਆ ਵੀਰੇ। ਦੇਖ ਲਓ, ਚੈੱਕ ਕਰ ਲਓ, ਟੈਸਟੀਕਲਾਂ ਦਾ ਵੀ ਸਾਫ਼ ਆ ਤੇ ਬਹੁਤ ਵਧੀਆ ਕੱਟਾ ਵਾ। ਘਰੇ ਸਾਂਭਣ ਵਾਲਾ ਵੀ, ਜਿਵੇਂ ਆਪਾਂ ਕੋਈ ਘਰੇ ਮਾਲੀ ਰੱਖਣਾ ਹੋਵੇ ਨਾ ਪਸ਼ੂ ਬੱਚੇ, ਵਧੀਆ ਬੱਚੇ ਪਾ ਦੂਗਾ। ਇਹਦੀ ਮਾਂ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਵੀਰੇ ਇਹਦੀ ਮਾੜੀ ਤੋਰ ਚੈੱਕ ਕਰਵਾ ਦੀ ਖੋਲ ਕੇ।
ਚਲ।
ਦੇਖ ਲਓ ਵੀਰੇ, ਤੋਰ ਇੱਕ ਵਾਰੀ ਵੀਰੇ ਖੋਲ ਕੇ ਦਿਖਾਉਂਦਾ ਤੁਹਾਨੂੰ, ਤੋਰੇ ਤੋਰੇ ਚੈੱਕ ਕਰ ਲਓ ਕਿ ਲੰਗ ਛਾੜ ਵਿੱਚ ਹੀ ਸਾਰਾ ਮਤਲਬ ਹੁੰਦਾ ਵੀ ਵੀਡੀਓ ਦੇ ਵਿੱਚ ਹੀ ਆ ਜਾਵੇ। ਐ ਨਹੀਂ ਤੋਰਦੇ, ਐ ਨਹੀਂ ਤੋਰਦੇ। ਦੇਖ ਲਓ ਵੀਰੇ, ਵਧੀਆ ਤੁਰਦਾ ਵਾ, ਤੋਰੇ ਤੂਰੇ ਦਾ ਬਹੁਤ ਸਾਫ਼ ਆ। ਮੋੜ ਲਿਓ ਵੀਰੇ, ਮੋੜ ਲਿਓ। ਮੂੰਹ ਮੱਥੇ ਦਾ ਬਹੁਤ ਚੰਗਾ ਵਾ ਵੀਰੇ, ਸਿੰਗੀ ਸੁੰਗੀ ਬਹੁਤ ਵਧੀਆ ਲੱਗੀ ਹੋਈ ਆ ਤੇ ਨੇੜੇ ਸਿੰਗ ਮੁੜਦੇ ਜਾਂਦੇ ਆ। ਦੇਖ ਲਓ, ਚੈੱਕ ਕਰ ਲਓ। ਕੋਈ ਉਵੇਂ ਨਹੀਂ ਡਰਦਾ ਡੁਰਦਾ, ਬਾਈ ਦਾ ਫਾਰਮ 'ਚ ਹੀ ਰੱਖਿਆ ਹੋਇਆ ਵਾ। ਬੰਦ ਵੀਰੇ, ਬੰਦ। ਇਹਦਾ ਵੀਰੇ ਮੁੱਲ ਕਿਵੇਂ ਆ ਵੀ ਵੀਡੀਓ 'ਚ ਹੀ ਕਰਨਾ ਤੁਸੀਂ?
ਹਾਂਜੀ ਵੀਰੇ।
ਕਿੰਨਾ ਮੰਗਦੇ ਹੋ?
ਇਹਦਾ ਮੁੱਲ 30,000 ਰੁਪਈਆ ਵੀਰੇ।
ਠੀਕ ਆ, ਕੋਈ ਨੇੜੋਂ ਨੇੜੇ ਵੀਰ ਭਰਾ ਹੋਏ ਤਾਂ ਕੋਈ ਮਾਣ ਤਾਣ ਕਰ ਦੋਗੇ?
ਹਾਂਜੀ ਹਾਂਜੀ।
ਹਾਂ ਨਾ ਕਿੱਥੇ ਤੱਕ, ਉਹ ਦੱਸ ਦੇ ਬਸ।
26,000 ਦਾ ਦੇ ਦਿਆਂਗੇ।
26,000 ਦਾ, ਠੀਕ ਹੈ ਵੀਰੇ। ਬਾਕੀ ਵੀਰੇ ਬਾਈ ਨੇ 26,000 ਮੁੱਲ ਕਰਤਾ, ਤੁਸੀਂ ਕੋਈ ਨਾ ਬਾਕੀ ਵੀਰੇ ਨੂੰ ਫੋਨ ਕਰ ਲਿਓ, ਕੋਈ ਮੁੱਲ ਜਿਹੜਾ ਮੰਗ ਲਿਆ ਜ਼ਰੂਰੀ ਨਹੀਂ ਹੁੰਦਾ, ਦੂਰੋਂ ਨੇੜੇ ਆਏ ਦਾ ਬਾਈ ਦਾ ਮਾਣ ਤਾਣ ਵੀ ਜ਼ਰੂਰ ਕੀਤਾ ਜਾਊਗਾ। ਅੱਛਾ ਵੀਰੇ, ਮਾੜੀ ਆ ਵੱਛੀ ਦੀ ਜਾਣਕਾਰੀ ਦੇ ਦਿਓ ਜਰਸੀ ਦੀ।
ਇਹ ਵੱਛੀ ਖੀਰੀ ਆ ਵੀਰੇ।
ਖੀਰੀ ਆ, ਠੀਕ ਆ। ਕਿੰਨਾ ਟਾਈਮ ਦੀ ਵੀਰੇ?
ਤੇ ਇਹ ਵੀਰੇ 8 ਮਹੀਨੇ ਦੀ ਆ।
8 ਮਹੀਨੇ ਦੀ ਆ। ਥਣਾਂ ਲੇਵੇ ਕਿ ਵੀਰੇ ਫੋੜ ਛਾਂਗ ਤਾਂ ਨਹੀਂ ਕੋਈ ਥਣਾਂ ਤੋਂ?
ਜਮਾ ਹੀ ਨਹੀਂ ਵੀਰੇ, ਜਮਾ ਹੀ।
ਠੀਕ ਆ ਵੀਰੇ, ਚੈੱਕ ਕਰ ਲਓ। ਆ ਫੜੀ ਪੂੰਛ ਮਾੜੀ। ਥਣਾਂ ਥੁਣਾ ਦੀ ਬਹੁਤ ਸਾਫ ਆ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ, ਚੈੱਕ ਕਰ ਲਓ ਵੀਰੇ। ਠੀਕ ਹੈ ਜੀ, ਗੁਲਾਬੀ ਥਣ ਲੱਗਾ ਹੋਇਆ ਵਾ, ਵਧੀਆ ਹਾਣ ਮਾਂ ਦੀ ਵੱਛੀ ਆ। ਤੇ ਇਹਦੀ ਵੀ ਤੋਰ ਚੈੱਕ ਕਰਾ ਦੀ ਵੀਰੇ, ਇਹ ਵੀ ਤੁਰਦੀ ਦੇਖ ਲਓ ਵੀਰੇ, ਵਧੀਆ ਵਾ ਵੱਛੀ, ਬਹੁਤ ਵਧੀਆ ਬਣੀ ਹੋਈ ਆ। ਕਿਸੇ ਨੇ ਬਰੀਡ ਤੇ ਪਾਲੀ, ਨਿੱਕਾ ਮੂੰਹ, ਕੌਲੀ ਜੀ ਪਾਣੀ ਪੀਣ ਵਾਲੀ ਆ। ਦੇਖ ਲਓ ਲੈ, ਕੰਨ ਕੁੰਨ ਦੀ ਬਹੁਤ ਸਾਫ ਆ, ਤੇ ਤੋਰੇ ਤੋਰੇ ਦੀ ਦੇਖ ਲਓ ਸਾਫ ਆ। ਮੋੜ ਲਿਓ।
ਤੁਰਦੀ ਤੁਰਦੀ ਬਹੁਤ ਵਧੀਆ ਵਾ ਜੀ। ਇਹ ਕਹਿੰਦੇ ਵੀਰੇ ਇਹਨਾਂ ਨੇ ਫਾਰਮ ਦੇ ਵਿੱਚ ਤਿਆਰ ਕਰਨੇ ਵੀ ਵੱਛੀ ਬਹੁਤ ਵਧੀਆ ਤਿਆਰ ਹੋ ਜੂਗੀ। ਬਸ ਥੋੜੀ ਜਿਹੀ ਖੁਰਾਕ ਤੇ ਆ ਵੀਰੇ, ਥੋੜੇ ਜਿਹੇ ਖੁਰਾਕ ਪਾ ਕੇ ਹੋ ਜੂਗੀ ਜਿਵੇਂ, ਤੇ ਪਾਲ ਪੂਲ ਕੇ ਕੋਈ ਘਰੇਲੂ ਬਾਈ ਜਾਂ ਕੋਈ ਫਾਰਮ ਵਾਲਾ ਲਿਆ ਸਕਦਾ। ਮੈਂ ਬਹਿਣੀ ਵਾਲੇ ਪਾਸੇ ਥਣ ਵੀ ਚੈੱਕ ਕਰਾ ਦੇਣਾ ਤੁਹਾਨੂੰ ਥੱਲਿਓਂ। ਗੁਲਾਬੀ ਥਣ ਆ, ਕੋਈ ਫੋੜ ਛਾਂਗ ਨਹੀਂ ਗੀ, ਦੇਖ ਲਓ। ਵਧੀਆ ਕੱਦ ਕਾਠ ਆ ਵੱਛੀ ਦਾ, ਕੋਈ ਆਪਾਂ ਵੀਡੀਓ ਜ਼ੂਮ ਨਹੀਂ ਕੀਤੀ ਹੋਈ। ਅੱਛਾ ਵੀਰੇ, ਇਹਦਾ ਮੁੱਲ ਦੀ ਕੀ ਗੱਲ ਕਰਦੇ ਜਿਵੇਂ?
ਇਹਦਾ ਮੁੱਲ ਵੀਰੇ 30,000 ਰੁਪਇਆ ਕਰਦੇ ਆ।
30,000 ਤੇ ਹਾਂ ਨਾ ਕਿੱਥੇ ਆ?
ਇਹ ਦੇ ਦਾਂਗੇ 27,000 ਦੀ ਵੀਰੇ।
27,000 ਦੀ, ਠੀਕ ਆ ਵੀਰੇ ਨੇ ਇਹਦਾ ਵੀ ਮੁੱਲ ਵੀ 27 ਕਰਤਾ। ਬਾਕੀ ਵੀਰੇ ਮੁੱਲ ਕੋਈ ਪੱਕੇ ਨਹੀਂ ਹੁੰਦੇਗੇ, ਸੌਦਾ ਲਾਉਣ ਦੀ ਖੇਚਲ ਤੁਸੀਂ ਕਰਨੀ ਆ ਕੇ, ਤੇ ਬਾਕੀ ਦੂਰ ਨੇੜੇ ਦਾ ਪੈਂਦਾ, ਇਹ ਚ ਵੀ ਮਾਣ ਤਾਨ ਕੀਤਾ। ਇਹਦੀ ਦੱਸੋ ਡਿਟੇਲ ਕਿਵੇਂ ਆ?
ਇਹ ਵੀਰੇ ਨਾਰਮਲ ਟੀਕੇ ਦੀ ਗਈ ਆ।
ਅੱਛਾ ਜੀ।
ਤੇ ਇਹ ਵੀ ਖੀਰੀ ਆ ਦੰਦੋਂ।
ਕਿੰਨੇ ਟਾਈਮ ਦੀ ਆ?
ਇਹ 5 ਮਹੀਨੇ ਦੀ ਆ ਵੀਰੇ।
5 ਮਹੀਨੇ ਦੀ, ਠੀਕ ਆ। ਖੀਰੀ ਵੱਛੀ ਆ, ਹਨਾ?
ਹਾਂਜੀ ਵੀਰੇ।
ਤੇ ਇਹਦਾ ਕੋਈ ਸੀਮਨ ਸੂਮਨ ਦਾ ਪਤਾ ਇਹਦਾ ਵੱਛੀ ਦਾ?
ਨਹੀਂ ਵੀਰੇ।
ਅੱਛਾ, ਠੀਕ ਆ, ਠੀਕ ਆ। ਤੇ ਮਾਂ ਦਾ ਰਿਕਾਰਡ ਜਿਵੇਂ ਉਹ ਵੱਛੀ ਦਾ, ਇਹਦਾ ਕੋਈ ਪਤਾ?
ਹਾਂਜੀ, ਇਹਦਾ ਮਾਂ ਦਾ ਰਿਕਾਰਡ 19 ਕਿਲੋ ਆ ਵੀਰੇ।
ਠੀਕ ਆ, ਦੇਖ ਲਓ ਵੀਰੇ, ਇਹਦੇ ਵੀ ਚਾਰ ਹੀ ਥਣ ਆ, ਗੁਲਾਬੀ ਥਣ। ਹੁਣੇ ਦੇਖ ਲਓ ਵੀਰੇ, ਥਣ ਕਿੰਨਾ ਕਿੰਨਾ ਇੰਚ ਇੰਚ ਤਾਂ ਹੋਣੀ ਚੱਕੀ ਫਿਰਦੀਆਂ ਗਾਂਹ ਦੇ ਲੋਕਾਂ ਤੋਂ ਜਦੋਂ ਬਣਨੀਆਂ ਜਾ ਕੇ ਕਿੰਨੀਆਂ ਬਣਨੀਆਂ ਹਨਾ। ਕੋਈ ਫੋੜ ਛਾਂਗ ਨਹੀਂ ਵੱਛੀਆਂ ਦੇ, ਬਹੁਤ ਹੀ ਸਾਫ਼ ਵੱਛੀਆਂ ਵਾ। ਇਹਦੀ ਵੀ ਤੋਰ ਚੈੱਕ ਕਰਾ ਦੇ, ਐਨ ਤੋਰ ਦੀਂ ਵੀਰੇ ਮਾੜੀ ਜਿਹੀ। ਦੇਖੋ ਵੀਰੇ, ਤੁਰਦੀ ਤੁਰਦੀ ਸਾਫ਼ ਤੋਰਾ, ਕੋਈ ਲੰਗ ਨਹੀਂ ਛੱਡਣੀ। ਜਿਵੇਂ ਕਹਿ ਦਿੰਦੇ ਆ, ਆਪਣਾ ਮਤਲਬ ਇਹ ਹੁੰਦਾ ਵੀ ਤੋਰੇ ਦੇ ਚੈੱਕ ਕਰਾਉਣੀ ਆ, ਵੀ ਕੋਈ ਵੀਰ ਆਵੇ, ਕੋਈ ਇਹ ਨਾ ਵੀ ਦਿਖਾਤੀ ਕੋਈ ਹੋਰ ਤੇ ਵੇਚੀ ਕੋਈ ਹੋਰ, ਉਹ ਗੱਲ ਨਹੀਂ ਹੈਗੀ। ਵੀਰਾ ਦੱਸਦਾ ਸੀਗਾ। ਤੁਰਦੀਆਂ ਦੇਖ ਲਓ, ਚੈੱਕ ਕਰ ਲਓ। ਬੰਦ ਵੀਰੇ, ਬੰਦ ਲੈ ਚਲੋ। ਤੁਰਦੀ ਤੁਰਦੀ ਚੈੱਕ ਕਰ ਲਓ, ਦੇਖੋ ਕਿੰਨੀ ਵਧੀਆ ਭੱਜਦੀ ਆ, ਘੋੜਿਆਂ ਵਰਗੀ ਚਾਲ ਆ ਵੱਛੀ ਦੀ। ਦੇਖੋ ਇਹਦਾ ਵੀ ਮੂੰਹ ਮੱਥਾ ਦੇਖੋ, ਕੰਨ ਕੁੰਨ ਬਹੁਤ ਛੋਟਾ ਲੱਗਾ ਹੋਇਆ, ਸਾਰੀਆਂ ਬਰੀਕੀਆਂ ਵੱਛੀ ਪੂਰੀਆਂ। ਦੇਖੋ ਲੈ ਮੂੰਹ ਮੱਥੇ ਸਾਫ, ਜਿੱਦਾਂ ਹੀ ਆ ਜਰਸੀ ਆ ਉਦਾਂ ਹੀ ਇਹ ਆ। ਠੀਕ, ਇਹਦਾ ਮੁੱਲ ਵੀ ਕਿਵੇਂ ਕਰਦੇ ਆ, ਜਿਵੇਂ ਆਪਾਂ ਮੁੱਲ ਦੀ ਗੱਲ ਕਰੀਏ?
ਇਹਦਾ ਮੁੱਲ 10,000 ਰੁਪਇਆ ਵੀਰੇ।
10,000। ਇਹਦੇ ਕੋਈ ਹਾਂ ਨਾ?
ਹਾਂ ਨਾ ਵੀਰੇ, 8 ਦੀ ਦੇ ਦਿਆਂਗੇ।
8000 ਹੀ ਦੇ ਦੋਗੇ, ਠੀਕ ਆ। ਬਾਈ ਨੇ ਇਹਦਾ ਮੁੱਲ 10,000 ਕੀਤਾ ਬਾਈ, ਬਾਈ ਕਹਿੰਦਾ 8000 ਕਰ ਲਾਂਗੇ। ਜਿਹੜੇ ਮੁੱਲ ਮੰਗੇ ਗਿਆ ਬਾਈ, ਇਹ ਕੋਈ ਜ਼ਰੂਰੀ ਹੁੰਦਾ ਵੀ ਬਾਈ ਨੇ ਮੁੱਲ ਮੰਗ ਲਏ ਤੇ ਓਨੇ ਹੀ ਦੇਣੀ ਆ, ਸਾਰਿਆਂ ਦਾ ਮਾਣ ਤਾਨ ਹੋ ਜਾਊਗਾ ਵਿੱਚੋਂ। ਤੇ ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਬਾਈ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ, ਆਪਣਾ ਇਹਨਾਂ ਮਾਣ ਤਾਨ ਵੱਧ ਜਾਂਦਾ। ਸਤਿ ਸ੍ਰੀ ਅਕਾਲ।